ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਭਾਰਤੀ ਰੇਲਵੇ ਨੇ ਲੰਬੀ ਦੂਰੀ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਇੱਕ ਬਹੁਤ ਵੱਡਾ ਝਟਕਾ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਲੰਬੀ ਦੂਰੀ ਦੇ ਯਾਤਰੀਆਂ ਨੂੰ ਹੁਣ ਰੇਲ ਮੰਤਰਾਲਿਆਂ ਵੱਲੋਂ, ਯਾਨੀ ਕਿ ਭਾਰਤੀ ਰੇਲ ਵੱਲੋਂ ਹੁਣ ਉਹਨਾਂ ਦੇ ਮਾਲ ਭਾੜੇ ਵਿੱਚ ਵਾਧਾ ਕਰ ਦਿੱਤਾ ਗਿਆ। 1 ਜੁਲਾਈ ਤੋਂ, ਯਾਨੀ ਕਿ ਅੱਜ ਤੋਂ 1 ਜੁਲਾਈ ਤੋਂ ਉਹਨਾਂ ਦੀਆਂ ਟਿਕਟਾਂ, ਯਾਨੀ ਕਿ ਕਿਰਾਏ ਭਾੜੇ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਰੇਲ ਮੰਤਰਾਲਿਆ ਵੱਲੋਂ ਜਿਹੜੀ ਇਹ ਜਾਣਕਾਰੀ ਪ੍ਰਾਪਤ ਹੋਈ ਹੈ, ਉੱਤੇ ਭਾਰਤੀ ਰੇਲ ਨੇ ਲੰਬੀ ਦੂਰੀ ਵਾਲੀਆਂ ਸਾਰੀਆਂ ਗੱਡੀਆਂ ਦੇ ਉੱਪਰ ਹੁਣ 1 ਜੁਲਾਈ ਤੋਂ ਵਾਧਾ ਕਰਤਾ। ਇਸ ਤੋਂ ਪਹਿਲਾਂ 2014 ਦੇ ਵਿੱਚ ਭਾਰਤੀ ਰੇਲ ਵੱਲੋਂ ਰੇਲ ਗੱਡੀਆਂ ਦੇ ਭਾੜੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਹੁਣ ਲੰਬੀ ਦੂਰੀ ਯਾਤਰਾ ਕਰਨ ਵਾਲੇ ਲੋਕਾਂ ਦੇ ਉੱਪਰ, ਯਾਨੀ ਯਾਤਰੀਆਂ ਦੇ ਉੱਪਰ ਕਾਫੀ ਉਹ ਇਸ ਦਾ ਹੁਣ ਬੋਝ ਪਵੇਗਾ। ਇਸ ਦੇ ਨਾਲ ਹੀ ਦੱਸਦੀ ਕਿ ਇਹ ਜਿਹੜੀ ਗੱਡੀਆਂ ਹੈਗੀਆਂ, ਖਾਸ ਕਰਕੇ 1 ਜੁਲਾਈ ਤੋਂ ਜਿਹੜੀਆਂ ਮੇਲ ਐਕਸਪ੍ਰੈਸ ਗੱਡੀਆਂ, ਵਿਦਆਊਟ ਰਿਜ਼ਰਵੇਸ਼ਨ ਗੱਡੀਆਂ, ਸਲੀਪਰ ਕਲਾਸ ਅਤੇ ਨੌਨ ਏਸੀ ਦੇ ਨਾਲ ਫਸਟ ਸਲੀਪਰ ਫਸਟ ਕਲਾਸ ਜਿਹੜੀਆਂ ਗੱਡੀਆਂ ਹੋਣਗੀਆਂ, ਉਹਨਾਂ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਮਾਲ ਭਾੜੇ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਅਤੇ ਇਸ ਦੇ ਨਾਲ ਹੀ ਏਸੀ ਸਲੀਪਰ ਕਲਾਸ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਵਾਧਾ ਕਰਤਾ ਗਿਆ। ਇਸ ਤੋਂ ਇਲਾਵਾ ਸਧਾਰਨ ਪੈਸੰਜਰ ਗੱਡੀਆਂ ਜਿਹੜੀਆਂ ਵਿਦਆਊਟ ਰਿਜ਼ਰਵੇਸ਼ਨ ਚੱਲਦੀਆਂ ਸੀ, 500 ਤੋਂ ਵੱਧ ਕਿਲੋਮੀਟਰ ਜਿਹੜੀਆਂ ਚੱਲਣਗੀਆਂ, ਵਿਦਆਊਟ ਰਿਜ਼ਰਵੇਸ਼ਨ ਜਿਹੜੀ ਗੱਡੀਆਂ ਹੁੰਦੀਆਂ, ਸਧਾਰਨ ਪੈਸੰਜਰ ਗੱਡੀਆਂ, ਉਹਨਾਂ ਵਿੱਚ 5 ਰੁਪਏ ਪਰ 501 ਕਿਲੋਮੀਟਰ ਤੋਂ ਲੈ ਕੇ 1500 ਕਿਲੋਮੀਟਰ ਤੱਕ 5 ਰੁਪਏ ਵਾਧਾ ਅਤੇ 1500 ਤੋਂ 1 ਤੋਂ ਲੈ ਕੇ 2500 ਕਿਲੋਮੀਟਰ ਤੱਕ 10 ਰੁਪਏ ਵਾਧਾ ਅਤੇ 3000 ਕਿਲੋਮੀਟਰ ਤੋਂ ਵੱਧ ਜਿਹੜੀਆਂ ਗੱਡੀਆਂ ਯਾਤਰੀ ਸਫ਼ਰ ਕਰਨਗੇ, ਉਹਨਾਂ ਵਿੱਚ 15 ਰੁਪਏ ਦਾ ਵਾਧਾ ਕਰਤਾ। ਤਾਂ ਇੱਕ ਬਹੁਤ ਵੱਡਾ ਝਟਕਾ ਆ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਲੰਬੀ ਦੂਰੀ ਦੀ ਯਾਤਰਾ ਕਰਦੇ ਆ। ਤਾਂ ਉੱਤਰ ਭਾਰਤ ਵੱਲੋਂ, ਖਾਸ ਕਰਕੇ ਭਾਰਤੀ ਰੇਲ ਵੱਲੋਂ ਇਹ ਜਿਹੜਾ ਝਟਕਾ ਦਿੱਤਾ ਆ ਉਹਨਾਂ ਯਾਤਰੀਆਂ ਜਿਹੜੇ ਲੰਬੀ ਦੂਰੀ ਯਾਤਰਾ ਕਰਦੇ ਆ।
ਬੰਬੇ ਵਰਗੇ ਸ਼ਹਿਰ ਵਿੱਚ, ਪੂਨੇ ਵਰਗੇ, ਨਾਸਿਕ ਜਾਂ J&K ਦੇ ਵਿੱਚੋਂ, ਤਾਂ ਇਹ ਬਹੁਤ ਵੱਡਾ ਝਟਕਾ ਉਹਨਾਂ ਯਾਤਰੀਆਂ ਵਾਸਤੇ, ਕਿਉਂਕਿ 1 ਜੁਲਾਈ ਤੋਂ ਹੀ ਉਹਨਾਂ ਦੇ ਯਾਤਰੀ ਮਾਲ ਭਾੜੇ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਲੰਬੀ ਦੂਰੀ ਯਾਤਰਾ ਤੇ ਵਿਦਆਊਟ ਰਿਜ਼ਰਵੇਸ਼ਨ ਗੱਡੀਆਂ ਦੇ ਵਿੱਚ ਵੀ, ਖਾਸ ਕਰਕੇ ਸਧਾਰਨ ਜਿਹੜੀ ਗੱਡੀਆਂ, ਸਧਾਰਨ ਗੱਡੀਆਂ ਦੇ ਵਿੱਚ ਵੀ ਜਿਹੜਾ ਵਾਧਾ ਕਰ ਦਿੱਤਾ ਗਿਆ। ਤਾਂ ਇਹ ਬਹੁਤ ਵੱਡਾ ਝਟਕਾ ਆ। ਅੱਜ 1 ਜੁਲਾਈ ਤੋਂ ਭਾਰਤੀ ਰੇਲ ਨੇ ਲੰਬੀ ਦੂਰੀ ਜਿਹੜੀਆਂ ਗੱਡੀਆਂ, ਉਹਨਾਂ ਦੇ ਵਿੱਚ ਜਿਹੜੇ ਮਾਲ ਭਾੜੇ 'ਚ ਵਾਧਾ ਕੀਤਾ। ਇਸ ਦੇ ਨਾਲ ਹੀ ਜਿਹੜੀਆਂ ਮੇਲ ਐਕਸਪ੍ਰੈਸ ਗੱਡੀਆਂ, ਇਸ ਦੇ ਨਾਲ ਹੀ ਨਾਨ ਏਸੀ ਵਿਦਆਊਟ ਰਿਜ਼ਰਵੇਸ਼ਨ ਜਿਹੜੀਆਂ ਗੱਡੀਆਂ ਹੋਣਗੀਆਂ, ਉਹਨਾਂ ਵਿੱਚ 1 ਪੈਸਾ ਅਤੇ ਏਸੀ ਵਾਲਿਆਂ ਜਿਹੜੇ ਡੱਬਿਆਂ ਦੇ ਵਿੱਚ ਜਿਹੜੇ ਹੁਣ ਕਲਾਸ ਹੋਊਗੀ, ਉਹਨਾਂ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਮਾਲ ਭਾੜੇ ਵਿੱਚ ਅੱਜ ਤੋਂ ਵਾਧਾ ਕਰਤਾ ਗਿਆ। ਤਾਂ ਰੇਲ ਲੰਬੀ ਦੂਰੀ ਯਾਤਰੀ ਕਰਨ ਵਾਲੇ ਯਾਤਰੀ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣ, ਉਹਨਾਂ ਦੀ ਜਿਹੜੀ ਟਿਕਟਾਂ ਦੇ ਵਿੱਚ ਜਿਹੜਾ ਉਹ ਵਾਧਾ ਕਰਤਾ 1 ਜੁਲਾਈ ਤੋਂ। ਇਹ ਇੱਕ ਹੋਰ ਇੱਕ ਖਾਸ ਗੱਲ ਹੈ, ਜਿਨ੍ਹਾਂ ਦੀ ਟਿਕਟਾਂ ਪਹਿਲਾਂ ਆਲਰੇਡੀ ਬੁੱਕ ਹੋਣਗੀਆਂ, ਉਹਨਾਂ ਵਿੱਚ ਕਿਰਾਏ ਦਾ ਕੋਈ ਵਾਧਾ ਨਹੀਂ। ਜਿਹੜੀਆਂ ਅੱਜ ਤੋਂ ਜਿਹੜੀਆਂ ਬੁੱਕ ਹੋਣਗੀਆਂ ਜਾਂ ਟਿਕਟਾਂ ਯਾਤਰੀ ਲੈਣਗੇ, ਉਹਨਾਂ ਦੇ ਮਾਲ ਭਾੜੇ ਯਾਨੀ ਟਿਕਟਾਂ ਦੇ ਵਿੱਚ ਅੱਜ ਤੋਂ 1 ਪੈਸਾ ਤੇ 2 ਪੈਸੇ ਪ੍ਰਤੀ ਕਿਲੋਮੀਟਰ, ਇਸ ਦੇ ਨਾਲ ਹੀ 5 ਰੁਪਏ ਤੋਂ ਲੈ ਕੇ 15 ਰੁਪਏ ਕਿਲੋਮੀਟਰ ਹਿਸਾਬ ਨਾਲ ਉਹ ਦੱਸੇ ਗਏ ਸਧਾਰਨ ਗੱਡੀਆਂ ਦੇ ਵਿੱਚ ਉਹ ਵਾਧਾ ਹੋ ਗਿਆ। ਤੇ ਖਾਸ ਕਰਕੇ ਉਹ ਪੈਸੰਜਰ ਗੱਡੀਆਂ ਜਿਹੜੀਆਂ ਲੰਬੇ ਰੂਟ ਚੱਲਦੀਆਂ, ਉਹਨਾਂ 'ਚ 5 ਤੋਂ ਲੈ ਕੇ 15 ਰੁਪਏ ਦਾ ਵਾਧਾ ਹੋਇਆ। ਇਸ ਦੇ ਨਾਲ ਜਿਹੜੀ ਸਧਾਰਨ ਗੱਡੀਆਂ, ਮੇਲ ਐਕਸਪ੍ਰੈਸ ਗੱਡੀਆਂ, ਉਹਨਾਂ ਵਿੱਚ 1 ਪੈਸੇ ਤੇ 2 ਪੈਸੇ ਪ੍ਰਤੀ ਕਿਲੋਮੀਟਰ ਹਿਸਾਬ ਨਾਲ ਅੱਜ ਤੋਂ ਵਾਧਾ ਹੋ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।